ਨਾਨਕ ਰਮਈਆ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 671 ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਧਨਾਸਰੀ ਰਾਗ ਅੰਦਰ ਹੈ, ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੈ। ਸਤਿਗੁਰਾਂ ਨੇ ਸਮਝਾਉਣਾ ਕੀਤਾ, ਕਰ ਕਿਰਪਾ ਦਿਓ ਮੋਹਿ ਨਾਮਾ, ਬੰਧਨ ਤੇ ਛੁਟਕਾਏ। ਹੇ ਗੁਰੂ ਜੀ, ਕਿਰਪਾ ਕਰਕੇ ਮੈਨੂੰ ਨਾਮ ਦੀ ਦਾਤ ਬਖਸ਼ੋ ਤੇ ਬੰਧਨਾਂ ਵਿੱਚੋਂ ਮੇਰਾ ਛੁਟਕਾਰਾ ਹੋ ਜੇ, ਮੋਹ ਮਾਇਆ ਦੇ ਬੰਧਨਾਂ ਚੋਂ ਛੁਟਕਾਰਾ ਹੋ ਜੇ। ਮਨ ਤੇ ਵਿਸਰਿਓ ਸਗਲੋ ਧੰਦਾ, ਗੁਰ ਕੀ ਚਰਨੀ ਲਾਏ। ਮੇਰੇ ਮਨ ਦੇ ਵਿੱਚੋਂ ਸਾਰੇ ਧੰਦਿਆਂ ਦੀ ਖਿੱਚ ਮੁੱਕ ਜੇ। ਧੰਦਾ ਕਰਨਾ, ਆਪਣੀ ਕਿਰਤ ਕਰਨੀ ਆ, ਉਹ ਤੋਂ ਨਹੀਂ ਰੋਕਿਆ ਮਹਾਰਾਜ ਨੇ। ਧਿਆਨ ਨਾਲ ਸਮਝਣਾ ਭਾਈ ਸਾਹਿਬ, ਗੁਰੂ ਪਿਆਰ ਵਾਲਿਓ, ਧਿਆਨ ਨਾਲ ਸਮਝਣਾ। ਜਿਹੜਾ ਆਪਾਂ ਕਾਰੋਬਾਰ ਕਰਨਾ, ਆਪਣਾ ਕਿਰਤ ਕਰਨੀ, ਉਹ ਕਰਨੀ ਆ। ਹੋਰ ਜਿਹੜੇ ਧੰਦਿਆਂ ਦੇ ਵਿੱਚ ਮੇਰਾ ਮਨ ਫਸਿਆ ਰਹਿੰਦਾ, ਉਹਦੀ ਗੱਲ ਕਰਦੇ ਨੇ ਮਹਾਰਾਜ। ਮਨ ਤੇ ਵਿਸਰਿਓ ਸਗਲੋ ਧੰਦਾ, ਗੁਰ ਕੀ ਚਰਨੀ ਲਾਏ। ਹੋਰ ਕਿਸੇ ਪਾਸਿਓਂ ਮੇਰਾ ਮਨ ਸਾਰਿਆਂ ਪਾਸਿਆਂ ਤੋਂ ਮੁੜ ਜਾਏ ਤੇ ਕਿਰਤ ਕਮਾਈ ਵਿੱਚ, ਸੱਚੀ ਸੁੱਚੀ ਕਿਰਤ ਕਮਾਈ ਵਿੱਚ ਤੇ ਤੇਰੇ ਨਾਮ ਦੇ ਨਾਲ ਮੇਰਾ, ਤੇਰੇ ਚਰਨਾਂ ਨਾਲ ਮੇਰਾ ਮਨ ਲੱਗ ਜੇ। ਅੱਗੇ ਮਹਾਰਾਜ ਨੇ ਦੱਸਿਆ, ਸਾਧ ਸੰਗ ਚਿੰਤ ਬਿਰਾਨੀ ਛਾਡੀ। ਸਾਧ ਸੰਗ ਚਿੰਤ ਬਿਰਾਨੀ ਛਾਡੀ। ਜਦੋਂ ਗੁਰੂ ਸਾਧੂ ਦੀ ਸੰਗਤ ਵਿੱਚ ਆਉਂਦਾ ਨਾ ਮਨੁੱਖ, ਤੇ ਉਦੋਂ ਸਾਰੀਆਂ ਉਹਦੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ ਨੇ, ਚਿੰਤਾਵਾਂ ਤੋਂ ਛੁਟਕਾਰਾ ਹੋ ਜਾਂਦਾ। ਅਹੁ ਬੁੱਧ ਮੋਹ ਮਨ ਵਾਸਨ ਦੇ ਕਰ ਗੜਹਾ ਗਾਡੀ। ਅਹੁ ਬੁੱਧ ਮੋਹ ਵਾਸਨ ਦੇ ਕਰ ਗੜਹਾ ਗਾਡੀ। ਮਹਾਰਾਜ ਨੇ ਬਸ ਆਪਾਂ ਇਹ ਸਿੱਧੀ ਗੱਲ ਸਮਝ ਲਓ ਵੀ ਹੇ ਸੱਚੇ ਪਾਤਸ਼ਾਹ, ਜਦੋਂ ਤੇਰੇ ਨਾਮ ਬਾਣੀ ਨਾਲ ਜੁੜਦਾ ਨਾ ਮਨੁੱਖ, ਤੂੰ ਕਿਰਪਾ ਕਰਕੇ ਆਪਦੇ ਚਰਨਾਂ ਨਾਲ ਜੋੜਦਾ, ਉਹਦੀਆਂ ਸਾਰੀਆਂ ਚਿੰਤਾਵਾਂ, ਝੋਰੇ, ਵਾਸਨਾਵਾਂ, ਇੱਛਾਵਾਂ ਸਾਰੀਆਂ ਦੂਰ ਹੋ ਜਾਂਦੀਆਂ ਨੇ। ਰਹਾਉ। ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸ ਕੈ ਬੈਰਾਈ। ਹੇ ਸੱਚੇ ਪਾਤਸ਼ਾਹ, ਆਪ ਜੀ ਦੀ ਐਡੀ ਕਿਰਪਾ ਹੋਈ, ਜਦੋਂ ਨਾਮ ਬਾਣੀ ਨਾਲ ਜੁੜਿਆ ਮਨ, ਨਾ ਤਾਂ ਮੇਰਾ ਕੋਈ ਦੁਸ਼ਮਣ ਰਿਹਾ, ਸਾਰੇ ਹੀ ਮੇਰੇ ਸੱਜਣ ਲੱਗਦੇ ਨੇ ਮੈਨੂੰ, ਕਿਉਂਕਿ ਤੇਰਾ ਰੂਪ ਦੇਖ ਰਿਹਾ ਮੈਂ ਹੁਣ ਆਪ ਜੀ ਦੀ ਕਿਰਪਾ ਸਦਕਾ। ਨਾ ਹਮ ਕਿਸ ਕੇ ਬੈਰਾਈ, ਅਸੀਂ ਹੁਣ ਕਿਸੇ ਦੀ ਬੁਰਾਈ ਵੀ ਨਹੀਂ ਕਰਦੇ, ਨਾ ਕਿਸੇ ਨੂੰ ਬੁਰਾ ਕਹਿੰਦੇ ਹਾਂ। ਬ੍ਰਹਮ ਪਸਾਰ ਪਸਾਰਿਓ ਭੀਤਰ, ਆਪ ਜੀ ਨੇ ਕਿਰਪਾ ਕਰਕੇ ਇਹ ਬ੍ਰਹਮ ਦਾ ਪਸਾਰਾ ਕੀਤਾ ਹੈ। ਸਤਿਗੁਰ ਤੇ ਸੂਝੀ ਪਾਈ, ਇਹ ਗੁਰੂ ਆਪ ਜੀ ਤੋਂ ਸੂਝ ਮਿਲੀ ਹੈ ਸਾਨੂੰ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਤੇਰੀ ਕਿਰਪਾ ਦੇ ਨਾਲ ਸਾਡੇ ਸਾਰੇ ਮਿੱਤਰ ਬਣ ਗਏ ਤੇ ਅਸੀਂ ਸਾਰਿਆਂ ਦੇ ਸੱਜਣ ਬਣ ਗਏ।
ਦੂਰ ਪਰਾਇਓ ਮਨ ਕਾ ਬਿਰਹਾ। ਜਿਹੜਾ ਮੇਰਾ ਮਨ ਪਰਾਇਆ ਪਰਾਇਆ ਸਮਝਦਾ ਸੀ ਨਾ ਆਪਣੇ ਸਕਿਆਂ ਨੂੰ ਵੀ ਤੇ ਮਨੁੱਖਤਾ ਨੂੰ, ਉਹ ਦੂਰ ਹੋ ਗਿਆ ਹੁਣ। ਦੂਰ ਪਰਾਇਓ ਮਨ ਕਾ ਬਿਰਹਾ, ਤਾ ਮੇਲ ਕੀਓ ਮੇਰੇ ਰਾਜਨ। ਆਪ ਜੀ ਨੇ ਕਿਰਪਾ ਕਰਕੇ ਮੇਰੇ ਅੰਦਰ ਇਹ ਬੁੱਧੀ ਪੈਦਾ ਕੀਤੀ ਹੈ ਤੇ ਮੈਨੂੰ ਹੁਣ ਆਪ ਜੀ ਦਾ ਰੂਪ ਹੀ ਦਿਖਦਾ ਹੈ। ਬਿਨਸਿਓ ਢੀਠਾ ਅੰਮ੍ਰਿਤ ਬੂਠਾ। ਢੀਠਪੁਣਾ ਮੇਰਾ ਦੂਰ ਹੋ ਗਿਆ ਤੇ ਅੰਮ੍ਰਿਤਮਈ ਨਾਮ ਦੀ ਦਾਤ ਮੈਨੂੰ ਮਿਲ ਗਈ। ਹੁਣ ਮੈਂ ਅੰਮ੍ਰਿਤਮਈ ਨਾਮ ਤੇਰੀ ਬਾਣੀ ਰਾਹੀਂ ਪ੍ਰਾਪਤ ਕਰਦਾ ਹਾਂ। ਲਿਖਿਆ ਮਹਾਰਾਜ ਨੇ, ਬਿਨਸਿਓ ਢੀਠਾ ਅੰਮ੍ਰਿਤ ਬੂਠਾ। ਕਦੋਂ ਜੀ? ਸ਼ਬਦ ਲੱਗੋ ਗੁਰ ਮੀਠਾ। ਜਿਹਨੂੰ ਗੁਰੂ ਦਾ ਸ਼ਬਦ ਮਿੱਠਾ ਲੱਗਣ ਲੱਗ ਗਿਆ, ਗੁਰੂ ਦੇ ਬਚਨ ਸੋਹਣੇ ਚੰਗੇ ਲੱਗਣ ਲੱਗ ਗਏ, ਸਮਝ ਲਓ ਕਿਰਪਾ ਹੋ ਗਈ, ਕਿਰਪਾ ਹੋਣੀ ਸ਼ੁਰੂ ਹੋ ਗਈ, ਸਮਝ ਲਓ, ਮੰਨ ਲਿਓ ਇਹ ਮਨ 'ਚ। ਬਿਨਸਿਓ ਢੀਠਾ ਅੰਮ੍ਰਿਤ ਬੂਠਾ, ਸ਼ਬਦ ਲੱਗੋ ਗੁਰ ਮੀਠਾ। ਜਲ ਥਲ ਮਹੀਅਲ, ਜਲ ਵਿੱਚ ਵੀ ਤੇ ਧਰਤੀ ਉੱਪਰ ਵੀ ਮਹੀਅਲ, ਚਾਰ ਚੁਫੇਰੇ ਧਰਤੀ ਅਸਮਾਨ ਸਾਰੇ ਮਹੀਅਲ। ਮਹਾਰਾਜ ਕਹਿੰਦੇ, ਜਲ ਥਲ ਮਹੀਅਲ ਸਰਬ ਨਿਵਾਸੀ, ਨਾਨਕ ਰਮਈਆ ਡੀਠਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਵੀ ਆਪ ਜੀ ਦੀ ਕਿਰਪਾ ਸਦਕਾ ਹੁਣ ਸਾਰੇ ਭਵਨਾਂ ਦੇ ਵਿੱਚ, ਧਰਤੀ ਅਸਮਾਨ, ਚਾਰੇ ਕੁੰਟਾਂ, ਦਸਾਂ ਦਿਸ਼ਾਵਾਂ ਵਿੱਚ ਮੈਨੂੰ ਪ੍ਰਭੂ ਪਰਮਾਤਮਾ ਹੀ ਦਿਖਦਾ ਹੈ। ਉਹ ਰਾਜਨ ਜਿਹੜਾ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ, ਸਾਰੀ ਕੁਦਰਤ ਨੂੰ ਪੈਦਾ ਕਰਨ ਵਾਲਾ ਹੈ। ਤੇ ਕੁਦਰਤ ਮਨੁੱਖਤਾ ਦਾ ਜਾਨੀ ਮਾਲੀ ਦਾ ਨੁਕਸਾਨ ਕਦੋਂ ਕਰਦੀ ਹੈ? ਜਦੋਂ ਅਸੀਂ ਕੁਦਰਤ ਦੇ ਨਾਲ ਛੇੜਛਾੜ ਕਰਦੇ ਹਾਂ। ਆਹ ਹੁਣ ਹੜ੍ਹ ਆਏ ਹੋਏ ਨੇ, ਛੇੜਛਾੜ ਹੀ ਆ। ਆਹ ਕੱਲ੍ਹ ਮੈਂ ਵੀਡੀਓ ਦੇਖ ਰਿਹਾ ਸੀ, ਉੱਥੇ ਡੈਮਾਂ ਦੇ ਬੰਨ੍ਹ ਨੇ ਜਿਹੜੇ, ਬੈਰੀਗੇਟ ਲੱਗੇ ਹੋਏ ਨੇ ਪਾਣੀ ਦੇ, ਉੱਥੇ ਜਾ ਕੇ ਦੇਖਿਆ, ਆਪਣੇ ਪੰਜਾਬ ਵੱਲ ਨੂੰ ਹੀ ਪਾਣੀ ਛੱਡਿਆ, ਬਾਕੀ ਸੁੱਕੇ ਪਏ ਨੇ ਉੱਧਰ ਨੂੰ। ਜਾਣ ਬੁੱਝ ਕੇ ਮਤਲਬ ਸਾਜ਼ਿਸ਼ ਆ ਪੰਜਾਬ ਦੇ ਨਾਲ ਡੋਬਣ ਦੀ। ਜਿਵੇਂ ਕਿ ਹੁਣ ਮਾਨ ਸਰਕਾਰ ਨੇ ਪਾਣੀ ਨਹੀਂ ਸੀ ਦਿੱਤਾ ਉਹਨਾਂ ਨੂੰ, ਜਿਹੜੀ ਉਹ ਨਹਿਰ ਪਹਿਲਾਂ ਚੱਲਦੀ ਸੀ, ਰਾਜਸਥਾਨ ਨੂੰ ਜਾਂਦੀ ਸੀ, ਹਰਿਆਣੇ ਨੂੰ, ਉਹ ਨਹਿਰ 'ਚ ਪਾਣੀ ਦਿੱਤਾ ਨਹੀਂ। ਇਹ ਕਹਿੰਦੇ ਵੀ ਨਹੀਂ, ਸਾਡੇ ਜੋਗਾ ਪਾਣੀ ਅਸੀਂ ਨਹੀਂ ਦੇਣਾ। ਉਹ ਹੁਣ ਇਸ ਖਿੱਚ ਦੇ ਨਾਲ ਉਹ ਕਹਿੰਦੇ, ਲਓ ਤੁਸੀਂ ਤੁਹਾਡਾ ਪਾਣੀ ਆ ਤਾਂ ਫਿਰ ਸਾਂਭੋ। ਖਿੱਚ ਦੇ ਨਾਲ ਪਾਣੀ ਛੱਡ ਕੇ ਪੰਜਾਬ ਨੂੰ ਬਰਬਾਦ ਕਰਨ ਦੀ ਸਾਜ਼ਿਸ਼ ਆ ਇਹ। ਹੋਰ ਕੋਈ ਇੰਨਾ ਨਹੀਂ ਕੁਦਰਤ ਨੁਕਸਾਨ ਕਰਦੀ। ਹਾਂ, ਪਾਣੀ ਆ ਗਿਆ, ਚਲੋ ਕੋਈ ਨਹੀਂ, ਘਰਾਂ 'ਚ ਵੜ ਗਿਆ, ਥੋੜ੍ਹਾ ਬਾਹਲਾ ਆ ਗਿਆ ਤਾਂ ਠੀਕ ਹੈ, ਬਾਰਿਸ਼ ਦਾ ਪਾਣੀ ਆ ਗਿਆ, ਵੱਧ ਬਾਰਿਸ਼ ਹੋ ਗਈ। ਇਹ ਤਾਂ ਪਾਣੀ ਜਮ੍ਹਾਂ ਕਰਿਆ ਹੋਇਆ ਛੱਡ ਰਹੇ ਨੇ, ਛੱਡ ਵੀ ਪੰਜਾਬ ਨੂੰ ਰਹੇ ਨੇ। ਚਲੋ, ਕਹਿਣ ਦਾ ਭਾਵ ਹੈ ਬਈ ਜਿਹੜਾ ਕੁਦਰਤ ਦੇ ਵਿੱਚ ਕਾਦਰ ਕੁਦਰਤ ਨੂੰ ਬਣਾ ਕੇ ਆਪਣੀ ਨੂੰ ਚਲਾ ਰਿਹਾ, ਉਹ ਨੁਕਸਾਨਦਾਇਕ ਕੁਦਰਤ ਨਹੀਂ ਹੈਗੀ।
ਉਹ ਜਿਹੜੀ ਕੁਦਰਤੀ ਕੋਈ ਲਹਿਰ ਆਉਂਦੀ ਆ ਜਾਂ ਕੋਈ ਸੁਨਾਮੀ ਲਹਿਰ ਆ ਗਈ ਜਾਂ ਕੋਈ ਤੂਫਾਨ ਆ ਗਿਆ ਜਾਂ ਬਾਰਿਸ਼ ਦਾ ਪਾਣੀ ਇਕੱਠਾ ਹੋ ਕੇ, ਕਈ ਵਾਰੀ ਬਾਰਿਸ਼ ਦਾ ਪਾਣੀ ਇਕੱਠਾ ਹੋ ਕੇ ਕਈ ਵਾਰੀ ਫਸਲ ਡੁੱਬ ਜਾਂਦੀ ਹੈ ਜਾਂ ਕਿਸੇ ਦਾ ਘਰ ਢਹਿ ਗਿਆ, ਉਹ ਗੱਲ ਵੱਖਰੀ ਆ। ਇੱਕ ਸਾਜ਼ਿਸ਼ ਦੇ ਨਾਲ ਛੱਡਿਆ ਜਾ ਰਿਹਾ। ਮਹਾਰਾਜ ਕਹਿੰਦੇ, ਜਲ ਥਲ ਮਹੀਅਲ ਸਰਬ ਨਿਵਾਸੀ ਨਾਨਕ ਰਮਈਆ ਡੀਠਾ। ਗੁਰੂ ਮਹਾਰਾਜ ਕਹਿੰਦੇ ਅਸੀਂ ਸਾਰਿਆਂ ਭਵਨਾਂ ਵਿੱਚ ਦੇਖ ਲਿਆ ਪ੍ਰਭੂ ਪਰਮਾਤਮਾ ਨੂੰ ਸ਼ਬਦ ਗੁਰੂ ਦੀ ਕਿਰਪਾ ਨਾਲ। ਸੋ ਇਹ ਸ਼ਬਦ ਜਿੰਨੀ ਕੁ ਆਪਾਂ ਨੂੰ ਮਹਾਰਾਜ ਦੀ ਕਿਰਪਾ ਨਾਲ ਸਮਝ ਲੱਗੀ ਆ, ਓਨਾ ਕੁ ਆਪਾਂ ਅੱਖਰੀ ਤੇ ਭਾਵ ਅਰਥ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ। ਜੋ ਲੜੀਵਾਰ ਆਪਾਂ ਕਰਦੇ ਆ, ਉਹ ਪਾਵਨ ਪਵਿੱਤਰ ਅੰਗ 466 ਤੇ ਸੁਭਾਏਮਾਨ ਆਸਾ ਦੀ ਵਾਰ ਵਿੱਚੋਂ ਪੰਕਤੀਆਂ ਨੇ, ਜਿੱਥੇ ਕਿ ਮਹਾਰਾਜ ਦੱਸਦੇ ਨੇ, ਹਉ ਵਿੱਚ ਨਰਕ ਸੁਰਗ ਅਵਤਾਰ, ਹਉ ਵਿੱਚ ਹੱਸੇ ਹਉ ਵਿੱਚ ਰੋਵੇ, ਹਉ ਵਿੱਚ ਭਰੀਏ ਹਉ ਵਿੱਚ ਧੋਵੇ। ਜਿਹੜੇ ਆਪਾਂ ਹੁਣ ਪਹਿਲਾਂ ਪੰਕਤੀ ਪੜ੍ਹੀ ਆ, ਹਉ ਵਿੱਚ ਨਰਕ ਸੁਰਗ ਅਵਤਾਰ, ਇਹ ਤੋਂ ਪਹਿਲਾਂ ਵਾਲੀ ਪੰਕਤੀ ਮੈਂ ਦੱਸ ਦੇਖ ਲੈਂਦੇ ਆਪਾਂ, ਹਉ ਵਿੱਚ ਪਾਪ ਪੁੰਨ ਵਿਚਾਰ। ਜਦ ਤਾਈਂ ਆਪਣੇ ਕਾਦਰ ਨਾਲੋਂ ਵੱਖਰੀ ਹੋਂਦ ਦੇ ਭਰਮ ਵਿੱਚ ਹੈ, ਤਦ ਤਾਈਂ ਆਪਣੇ ਕੀਤੇ ਪਾਪਾਂ ਤੇ ਪੁੰਨਾਂ ਦੀ ਗਿਣਤੀ ਗਿਣਦਾ ਰਹਿੰਦਾ ਹੈ ਮਨੁੱਖ। ਭਾਵ ਇਹ ਸੋਚਦਾ ਹੈ ਕਿ ਮੈਂ ਇਹ ਭਲੇ ਕੰਮ ਕੀਤੇ ਹਨ, ਮੈਂ ਇਹ ਮਾੜੇ ਕੰਮ ਕੀਤੇ ਹਨ। ਇੱਥੋਂ ਤੱਕ ਆਪਾਂ ਕੱਲ੍ਹ ਸ਼ਬਦ ਪੜ੍ਹਿਆ ਸੀ। ਇਹੀ ਮਨੁੱਖ ਸੋਚਦਾ ਰਹਿੰਦਾ, ਆਪਣੀ ਵੱਖਰੀ ਵੱਖਰੀ ਹੋਂਦ ਬਣਾਈ ਬੈਠਾ ਪ੍ਰਭੂ ਪਰਮਾਤਮਾ ਨਾਲੋਂ, ਵੀ ਮੈਂ ਆਹ ਚੰਗਾ ਕਰਤਾ ਤੇ ਆਹ ਮਾੜਾ ਕਰਤਾ। ਤੇ ਇਹ ਕੀ ਆ? ਹੰਕਾਰ। ਮਹਾਰਾਜ ਕਹਿੰਦੇ ਹੰਕਾਰ ਆ ਇਹ, ਹਉਮੈ ਆ ਤੇਰੀ ਇਹ, ਹਉ ਵਿੱਚ ਨਰਕ ਸੁਰਗ ਅਵਤਾਰ। ਫਿਰ ਮਹਾਰਾਜ ਕਹਿੰਦੇ ਇਹ ਤੇ ਇਸੇ ਬਖੇਰੇ ਵਿੱਚ ਰਹਿਣ ਕਰਕੇ, ਭਾਵ ਰੱਬ ਵਿੱਚ ਆਪਣਾ ਆਪ ਇੱਕ ਰੂਪ ਨਾ ਕਰਨ ਕਰਕੇ ਕਦੇ ਨਰਕ ਵਿੱਚ ਪੈਂਦਾ ਹੈ, ਕਦੇ ਸੁਰਗ ਵਿੱਚ ਪੈਂਦਾ ਹੈ ਮਨੁੱਖ। ਕਿਤੇ ਤਾਂ ਸੁਰਗ ਭੋਗਦਾ ਤੇ ਕਿਤੇ ਨਰਕ ਭੋਗਦਾ, ਕਿਉਂਕਿ ਆਪਣੀ ਵੱਖਰੀ ਹੋਂਦ ਬਣਾਈ ਬੈਠਾ ਨਾ, ਉਹ ਪ੍ਰਭੂ ਪਰਮਾਤਮਾ ਨੂੰ ਭੁੱਲਿਆ ਹੋਇਆ, ਆਪਦੀ ਅੱਡਰ ਕੋਈ ਪਛਾਣ ਬਣਾਈ ਬੈਠਾ ਵੀ ਮੈਂ ਹੀ ਹਾਂ ਬਸ। ਜਿਵੇਂ ਆਪਾਂ ਪਾਣੀਆਂ ਦੀ ਗੱਲ ਕਰੀਏ ਵੀ ਹੁਣ ਆਪਦੇ ਵੱਸ ਕਰੀ ਬੈਠਾ ਵੀ ਆਪਾਂ ਆਪਦੀ ਮਰਜ਼ੀ ਨਾਲ ਛੱਡਾਂਗੇ, ਕਰ ਲਾ ਇਕੱਠਾ, ਜਿੱਧਰ ਆਪਾਂ ਨੂੰ ਚਾਹੀਦਾ ਉੱਧਰ ਛੱਡਾਂਗੇ। ਜਦੋਂ ਪਤਾ ਵੀ ਹੁਣ ਸਾਰਿਆਂ ਨੂੰ ਡੋਬੂ, ਫੇਰ ਪੰਜਾਬ ਨੂੰ ਰੋੜਨ ਦੀ ਗੱਲ ਕਰਦੇ ਨੇ। ਇਹ ਹਉਮੈ ਆ, ਹਉਮੈ, ਇਹ ਹੰਕਾਰ। ਤੇ ਗੁਰਬਾਣੀ ਕੀ ਕਹਿੰਦੀ ਆ? ਵੱਡੇ ਵੱਡੇ ਹੰਕਾਰੀਆਂ ਨਾਨਕ, ਵੱਡੇ ਵੱਡੇ ਹੰਕਾਰੀਆਂ ਮੈਨੂੰ ਪੰਕਤੀ ਵਿਸਰ ਗਈ ਜੀ। ਜਾਣੀ ਵੱਡੇ ਵੱਡੇ ਹੰਕਾਰੀਆਂ ਵੱਲੀ ਪਿੱਠ ਕਰ ਲੈਂਦਾ, ਭਾਵ ਸਮਝ ਲੈਂਦੇ ਆਪਾਂ। ਵੱਡੇ ਵੱਡੇ ਹੰਕਾਰੀਆਂ ਨਾਨਕਾ ਪਿੱਠ ਦੇ ਨਾਮ ਦਿਓ ਮੁਖ ਲਾਇਆ। ਆ ਗਈ। ਨਾਮ ਜਪੀਆਂ ਵੱਲੀ ਮੁਖ ਕਰਦਾ ਪ੍ਰਭੂ ਪਰਮਾਤਮਾ ਤੇ ਹੰਕਾਰੀਆਂ ਵੱਲੀ ਪਿੱਠ ਕਰ ਲੈਂਦਾ। ਫਿਰ ਨਾਮ ਜਪਣ ਵਾਲੇ ਤਾਂ ਦੇਖੋ ਕਿੱਡੇ ਕਿੱਡੇ ਪਾਣੀ ਦੇ ਵਿੱਚੋਂ ਵੀ ਬਚ ਗਏ, ਕੋਠੀਆਂ ਵੀ ਢਹਿ ਗਈਆਂ, ਕਾਰਾਂ ਵੀ ਰੁੜ ਗਈਆਂ ਤੇ ਤਾਂ ਵੀ ਉਹ ਬਚ ਗਏ। ਜਿਹੜੇ ਹੰਕਾਰੀ ਆ, ਹੰਕਾਰੀਆਂ ਦੀ ਜਦੋਂ ਵਾਰੀ ਆ ਗਈ ਫਿਰ ਕੁਦਰਤ ਦੀ ਚੱਕੀ ਚੱਲੇਗੀ ਜ਼ਰੂਰ, ਪਰ ਪੀਸੇਗੀ ਬੜਾ ਬਰੀਕ। ਮਹਾਰਾਜ ਕਹਿੰਦੇ ਐਵੇਂ ਹੰਕਾਰ ਹੀ ਚੱਕੀ ਫਿਰਦਾ, ਹਉ ਵਿੱਚ ਨਰਕ ਸੁਰਗ ਅਵਤਾਰ। ਫਿਰ ਮਰਦਾ ਜੰਮਦਾ ਰਹਿੰਦਾ ਇਨਸਾਨ। ਅਗਲੀ ਪੰਕਤੀ 'ਚ ਮਹਾਰਾਜ ਦੱਸਦੇ ਨੇ, ਹਉ ਵਿੱਚ ਹੱਸੇ ਹਉ ਵਿੱਚ ਰੋਵੇ। ਜਦ ਤਾਈਂ ਆਪਣੇ ਕਰਤਾਰ ਨਾਲੋਂ ਵੱਖਰੀ ਹੋਂਦ ਵਿੱਚ ਜੀਵ ਬੱਝਾ ਪਿਆ ਹੈ, ਤਦ ਤੱਕ ਹੱਸਦਾ ਹੈ, ਕਦੇ ਰੋਂਦਾ ਹੈ। ਭਾਵ ਆਪਣੇ ਆਪ ਨੂੰ ਕਦੇ ਸੁਖੀ ਸਮਝਦਾ ਹੈ, ਕਦੇ ਦੁਖੀ। ਹੁਣ ਜਿਨ੍ਹਾਂ ਦੀ ਸਾਜ਼ਿਸ਼ ਆ ਪਾਣੀ ਵਿੱਚ ਪੰਜਾਬ ਨੂੰ ਡੋਬ ਕੇ ਮਾਰਨ ਦੀ, ਪੰਜਾਬ ਨੂੰ ਖਤਮ ਕਰਨ ਦੀ, ਉਹ ਹੁਣ ਪਾਣੀ ਦੇਖ ਦੇਖ ਕੇ ਹੱਸਦੇ ਵੀ ਹੋਣੇ ਆ, ਤੇ ਜਦੋਂ ਵਾਰੀ ਉਹਨਾਂ ਦੀ ਆ ਗਈ ਉਦੋਂ ਰੋਂਦੇ ਵੀ ਆ, ਰੋਣਗੇ ਫਿਰ। ਚਲੋ ਇਹ ਤਾਂ ਇੱਕ ਧਾਰਨਾ ਲੈਂਦੇ ਹਾਂ ਆਪਾਂ ਵੱਖਰੀ, ਬਾਹਰੀ ਧਾਰਨਾ ਲੈ ਲਈਦੀ ਆ ਵੀ ਗੱਲ ਸੌਖੀ ਸਮਝ ਆ ਜਾਂਦੀ ਆ। ਮਹਾਰਾਜ ਕਹਿੰਦੇ ਹਉ ਵਿੱਚ ਭਰੀਏ ਹਉ ਵਿੱਚ ਧੋਵੇ। ਰੱਬ ਨਾਲੋਂ ਆਪਣੀ ਹਸਤੀ ਵੱਖਰੀ ਰੱਖਣ ਕਰਕੇ ਕਦੇ ਉਸ ਦਾ ਮਨ ਪਾਪਾਂ ਦੀ ਮੈਲ ਵਿੱਚ ਲਿਬੜ ਜਾਂਦਾ ਹੈ, ਕਦੇ ਉਹ ਆਪਣੇ ਆਪ ਹੀ ਉੱਤਮ ਦੇ ਆਸਰੇ ਉਸ ਮੈਲ ਨੂੰ ਧੋਂਦਾ ਹੈ। ਉਸ ਉੱਦਮ ਦੇ ਆਸਰੇ ਆਪਣੇ ਮਨ ਦੀ ਮੈਲ ਨੂੰ ਧੋ ਲੈਂਦਾ। ਕਦੀ ਕਹਿੰਦਾ ਮੈਂ ਹੁਣ ਸਾਫ਼ ਹਾਂ ਜੀ, ਹੁਣ ਬਸ ਆਪਾਂ ਮਾੜੇ ਕੰਮ ਛੱਡਤੇ, ਹੁਣ ਆਪਾਂ ਸੁਧਰ ਗਏ। ਆਹ ਕੱਲ੍ਹ ਇੱਕ ਬੀਬੀ ਆਈ ਸੀ, ਬੱਚਾ ਤਾਂ ਉਹਦਾ ਨਸ਼ੇੜੀ ਆ, ਪਰ ਉਹ ਜਦੋਂ ਇੱਕ ਦੋ ਦਿਨ ਉਹਦੇ ਨਾਲ ਸਹਿਮਤੀ ਜਿਹੀ ਹੋ ਜਾਂਦੀ, ਉਦੋਂ ਕਹਿਣ ਲੱਗ ਜਾਂਦੀ ਬਸ ਹੁਣ ਤਾਂ ਸੁਧਰ ਗਿਆ। ਜਦੋਂ ਫੇਰ ਲੱਗ ਜਾਂਦਾ ਉਹ ਫੇਰ ਬੋਲਦੀ ਆ ਮਾੜਾ ਚੰਗਾ, ਇਹ ਨਹੀਂ ਸੁਧਰ ਸਕਦਾ, ਉਹਨੂੰ ਫਿਰ ਭੱਦੇ ਬੋਲ ਬੋਲਦੀ ਆ। ਕਹਿਣ ਦਾ ਭਾਵ ਆ ਵੀ ਇਸ ਪੰਕਤੀ ਤੋਂ ਇਹ ਸਮਝ ਆਉਂਦੀ ਆ ਵੀ ਕਦੀ ਇਨਸਾਨ ਆਪਣੇ ਆਪ ਨੂੰ ਸਾਫ਼ ਸੁਥਰਾ ਸਮਝਣ ਲੱਗ ਜਾਂਦਾ ਵੀ ਮੈਂ ਉੱਤਮ ਹੋ ਗਿਆ, ਇਹ ਉੱਦਮ ਕਰਦਾ ਵੀ ਮੈਂ ਹੁਣ ਪਵਿੱਤਰ ਹੋ ਗਿਆ, ਮਾੜੇ ਕੰਮ ਛੱਡ ਤੇ, ਉਹ ਥੋੜ੍ਹੇ ਜਿਹੇ ਚਿਰ ਬਾਅਦ ਫੇਰ ਉਸੇ ਕੰਮਾਂ 'ਤੇ ਹੋ ਜਾਂਦਾ। ਇਸ ਪੰਕਤੀ 'ਚੋਂ ਗੱਲ ਆਈ ਆ ਜੀ, ਹਉ ਵਿੱਚ ਭਰੀਏ ਹਉ ਵਿੱਚ ਧੋਵੇ। ਰੱਬ ਨਾਲੋਂ ਆਪਣੀ ਹਸਤੀ ਵੱਖਰੀ ਰੱਖ ਕੇ ਕਦੇ ਉਸ ਦਾ ਮਨ ਪਾਪਾਂ ਦੀ ਮੈਲ ਵਿੱਚ ਲਿਬੜ ਜਾਂਦਾ ਹੈ, ਕਦੇ ਉਹ ਆਪਣੇ ਆਪ ਨੂੰ ਆਪਣੇ ਹੀ ਉੱਦਮ ਦੇ ਆਸਰੇ ਉਸ ਮੈਲ ਨੂੰ ਧੋ ਲੈਂਦਾ ਹੈ। ਬਸ ਆਪ ਹੀ ਕਦੇ ਚੰਗਾ ਬਣ ਗਿਆ, ਕਿਤੇ ਚੰਗਾ ਬਣ ਗਿਆ, ਕਿਤੇ ਮਾੜਾ ਬਣ ਗਿਆ। ਅਗਲੀ ਪੰਕਤੀ 'ਚ ਮਹਾਰਾਜ ਦੱਸਦੇ ਨੇ, ਹਉ ਵਿੱਚ ਜਾਤੀ ਬਿਨਸੀ ਜਿਨਸੀ ਖੋਵੇ, ਹਉ ਵਿੱਚ ਜਾਤੀ ਜਿਨਸੀ ਖੋਵੇ, ਹਉ ਵਿੱਚ ਮੂਰਖ ਹਉ ਵਿੱਚ ਸਿਆਣਾ, ਮੋਖ ਮੁਕਤ ਕੀ ਸਾਰ ਨ ਜਾਣਾ। ਹੁਣ ਇਸ ਵੱਖਰੀ ਹੋਂਦ ਵਿੱਚ ਗਰਸਿਆ ਹੋਇਆ ਜੀਵ ਕਦੇ ਜਾਤ ਪਾਤ ਦੇ ਖਿਆਲ ਵਿੱਚ ਪੈ ਕੇ, ਭਾਵ ਇਹ ਖਿਆਲ ਕਰਕੇ ਕਿ ਮੈਂ ਉੱਚੀ ਜਾਤੀ ਦਾ ਹਾਂ, ਆਪਣਾ ਆਪ ਗਵਾ ਲੈਂਦਾ ਹੈ। ਤੇ ਅਗਲੇ ਬੰਦਾਂ 'ਚ ਦੱਸਿਆ ਮਹਾਰਾਜ ਨੇ, ਹਉ ਵਿੱਚ ਮੂਰਖ ਹਉ ਵਿੱਚ ਸਿਆਣਾ, ਮੋਖ ਮੁਕਤ ਕੀ ਸਾਰ ਨਾ ਜਾਣਾ। ਮਹਾਰਾਜ ਕਹਿੰਦੇ ਜਿਤਨਾ ਚਿਰ ਜੀਵ ਆਪਣੀ ਵੱਖਰੀ ਹੋਂਦ ਦੀ ਚਾਰ ਦੀਵਾਰੀ ਦੇ ਅੰਦਰ ਹੈ, ਇਹ ਲੋਕਾਂ ਦੀ ਨਜ਼ਰ ਵਿੱਚ ਕਦੇ ਮੂਰਖ ਗਿਣਿਆ ਜਾਂਦਾ ਹੈ, ਕਦੇ ਸਿਆਣਾ। ਜੇ ਭੋਰਾ ਚੰਗਾ ਕੰਮ ਕਰ ਜਾਂਦਾ ਤਾਂ ਕਹਿੰਦਾ ਸਿਆਣਾ। ਜਿਵੇਂ ਆਪਾਂ ਇੱਕ ਦਿਨ ਗੱਲ ਕਰੀ ਸੀ ਵੀ ਕੋਈ ਆਪਣਾ ਮੋਹਤਬਰ ਕਹਿ ਲਓ, ਚਾਹੇ ਪਿੰਡ ਦਾ ਮੋਹਤਬਰ ਕਹਿ ਲਓ, ਚਾਹੇ ਕੋਈ ਵੀ ਆ, ਜੇ ਤਾਂ ਕੋਈ ਝਗੜੇ ਦੇ ਵਿੱਚ ਜਿਹਦੇ ਪੱਖ ਦੀ ਗੱਲ ਕਰਤੀ ਉਹਦੇ ਵਾਸਤੇ ਤਾਂ ਬੜਾ ਸਿਆਣਾ ਬੰਦਾ ਇਹ, ਜਿਹਦੀ ਵਿਰੋਧਤਾ ਦੀ ਗੱਲ ਕਰਤੀ ਉਹਦੇ ਵਾਸਤੇ ਮਾੜਾ। ਇਹ ਅਸੀਂ ਆਪੋ ਆਪਣੇ ਪੱਖ ਦੀ ਗੱਲ ਸੁਣ ਕੇ ਹੀ ਚੰਗਾ ਮਾੜਾ ਬਣਾ ਦਿੰਦੇ ਹਾਂ ਮਨੁੱਖ ਨੂੰ, ਵੀ ਜਿਹੜਾ ਸਾਡੇ ਪੱਖ 'ਚ ਆ ਉਹ ਚੰਗਾ, ਜਿਹੜਾ ਦੂਜੇ ਦੇ ਪੱਖ 'ਚ ਆ ਉਹ ਮਾੜਾ। ਇਸ ਤਰ੍ਹਾਂ ਵੀ ਆਪਾਂ ਸਮਝ ਲੈਂਦੇ ਹਾਂ ਗੱਲ, ਹਉ ਵਿੱਚ ਮੂਰਖ ਹਉ ਵਿੱਚ ਸਿਆਣਾ ਹੈ, ਹੰਕਾਰ ਹੀ ਆ ਇਹ। ਜਿਤਨਾ ਚਿਰ ਜੀਵ ਆਪਣੀ ਵੱਖਰੀ ਹੋਂਦ ਦੀ ਚਾਰ ਦੀਵਾਰੀ ਦੇ ਅੰਦਰ ਕੈਦ ਹੈ, ਇਹ ਲੋਕਾਂ ਦੀ ਨਜ਼ਰ ਵਿੱਚ ਕਦੇ ਮੂਰਖ ਗਿਣਿਆ ਜਾਂਦਾ ਹੈ, ਕਦੇ ਸਿਆਣਾ। ਮੋਖ ਮੁਕਤ ਕੀ ਸਾਰ ਨਾ ਜਾਣਾ। ਪਰ ਭਾਵੇਂ ਇਹ ਮੂਰਖ ਸਮਝਿਆ ਜਾਏ ਤੇ ਭਾਵੇਂ ਸਿਆਣਾ, ਜਦ ਤੱਕ ਇਸ ਹੱਦਬੰਦੀ ਦੇ ਵਿੱਚ ਬੱਝਾ ਹੋਇਆ ਹੈ, ਇਸ ਹੱਦਬੰਦੀ ਤੋਂ ਬਾਹਰ ਹੋਣ ਦੀ ਭਾਵ ਮੁਕਤੀ ਦੀ ਸਮਝ ਇਸ ਨੂੰ ਨਹੀਂ ਆ ਸਕਦੀ। ਹਉ ਵਿੱਚ ਮਾਇਆ ਹਉ ਵਿੱਚ ਛਾਇਆ। ਜਦ ਤਾਈਂ ਰੱਬ ਤੋਂ ਵਿਛੋੜੇ ਦੀ ਹਾਲਤ ਵਿੱਚ ਹੈ, ਤਦ ਤਾਈਂ ਜੀਵ ਮਾਇਆ ਮਾਇਆ ਕੂਕਦਾ ਫਿਰਦਾ ਹੈ, ਤਦ ਤਾਈਂ ਇਸ ਉੱਤੇ ਮਾਇਆ ਦਾ ਪ੍ਰਭਾਵ ਪਿਆ ਹੋਇਆ ਹੈ। ਛੱਡਦੀ ਨਹੀਂ, ਮਾਇਆ ਗ੍ਰਸ ਲੈਂਦੀ ਆ। ਮਾਇਆ ਗ੍ਰਸਿਆ ਹੀ ਇਨਸਾਨ ਲੋਭੀ ਤੇ ਲਾਲਚੀ ਬਣਦਾ ਹੈ, ਪੁੱਠੇ ਸਿੱਧੇ ਕੰਮ ਕਰਦਾ ਹੈ, ਹੰਕਾਰੀ ਹੁੰਦਾ ਹੈ।
ਹਉਮੈ ਕਰ ਕਰ ਜੰਤ ਉਪਾਇਆ। ਮਹਾਰਾਜ ਕਹਿੰਦੇ, ਰੱਬ ਤੋਂ ਵਿਛੜਿਆ ਰਹਿ ਕੇ ਜੀਵ ਮੁੜ ਮੁੜ ਪੈਦਾ ਹੁੰਦਾ ਹੈ। ਜਨਮ ਮਰਨ ਦੇ ਗੇੜ ਵਿੱਚ, 84 ਦੇ ਗੇੜ 'ਚ ਪਿਆ ਰਹਿੰਦਾ। ਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਹਉਮੈ ਬੁੱਝੇ ਤਾਂ ਦਰ ਸੂਝੇ, ਗਿਆਨ ਵਿਹੂਣਾ ਕਥ ਕਥ ਲੂਝੇ। ਜਦੋਂ ਰੱਬ ਤੋਂ ਵਿਛੋੜੇ ਵਾਲੀ ਹਾਲਤ ਨੂੰ ਸਮਝ ਲੈਂਦਾ ਹੈ, ਭਾਵ ਜਦੋਂ ਇਸ ਨੂੰ ਸੂਝ ਪੈਂਦੀ ਹੈ ਕਿ ਮੈਂ ਆਪਣੇ ਬਖੇਰੇ ਵਾਲੀ ਹੱਦਬੰਦੀ ਵਿੱਚ ਕੈਦ ਹਾਂ, ਰੱਬ ਨਾਲੋਂ ਟੁੱਟਿਆ ਪਿਆ ਹਾਂ, ਤਦੋਂ ਇਸ ਨੂੰ ਰੱਬ ਦਾ ਦਰਵਾਜ਼ਾ ਲੱਭ ਪੈਂਦਾ ਹੈ। ਫਿਰ ਉਸ ਗੁਰੂ ਨਾਲ ਜੁੜ ਪੈਂਦਾ ਹੈ। ਜਦੋਂ ਇਹਨੂੰ ਪਤਾ ਲੱਗ ਜੇ ਵੀ ਮੈਂ ਮਾੜੇ ਕੰਮ ਕਰ ਰਿਹਾ, ਵੀ ਮੈਂ ਮੋਹ ਮਾਇਆ ਵਿੱਚ ਫਸਿਆ ਹੋਇਆ ਹਾਂ, ਫਿਰ ਇਹ ਨਿਕਲਣ ਦੀ ਕੋਸ਼ਿਸ਼ ਕਰਦਾ। ਫਿਰ ਨਿਕਲੇਗਾ ਗੁਰੂ ਸ਼ਬਦ ਵਿਚਾਰ ਨਾਲ ਜੁੜ ਕੇ, ਗੁਰੂ ਸ਼ਬਦ ਨਾਲ ਜੁੜ ਕੇ, ਗੁਰਬਾਣੀ ਨਾਲ ਜੁੜ ਕੇ। ਗਿਆਨ ਬਿਹੂਣਾ ਕਥ ਕਥ ਲੂਝੇ। ਨਹੀਂ ਤਾਂ ਜਦ ਤੱਕ ਇਹ ਇਸ ਗਿਆਨ ਤੋਂ ਸੱਖਣਾ ਹੈ, ਤਦ ਤਾਈਂ ਜ਼ਬਾਨੀ ਗਿਆਨ ਦੀਆਂ ਗੱਲਾਂ ਆਖ ਆਖ ਕੇ ਆਪਣੇ ਆਪ ਨੂੰ ਗਿਆਨਵਾਨ ਜਾਣ ਕੇ ਸਗੋਂ ਆਪਣਾ ਅੰਦਰ ਲੂੰਹਦਾ ਹੈ, ਲੂੰਹਦਾ। ਨਾਨਕ ਹੁਕਮੀ ਲਿਖੀਜੇ ਲੇਖ, ਜੇਹਾ ਵੇਖੇ ਤੇਹਾ ਵੇਖ। ਗੁਰੂ ਨਾਨਕ ਸਾਹਿਬ ਜੀ ਸਮਝਾਉਣਾ ਕਰਦੇ ਨੇ ਵੀ ਇਹ ਲੇਖ ਵੀ ਰੱਬ ਦੇ ਹੁਕਮ ਵਿੱਚ ਹੀ ਲਿਖਿਆ ਜਾਂਦਾ ਹੈ, ਉਹਦੇ ਹੁਕਮ ਤੋਂ ਬਾਹਰ ਕੋਈ ਨਹੀਂ। ਮਨੁੱਖ ਦੇ ਕਰਮਾਂ ਮੁਤਾਬਕ ਫਿਰ ਉਹ ਉਹਨੂੰ ਕਾਰੋਬਾਰ ਦੇ ਦਿੰਦਾ ਵੀ ਚੱਲ ਕਰੀ ਚੱਲ, ਜਿਹੋ ਜਿਹੀ ਤੇਰੀ ਬਿਰਤੀ ਆ, ਬਿਰਤੀ ਮੁਤਾਬਕ ਫਿਰ ਉਧਰ ਨੂੰ ਤੋਰੀ ਰੱਖਦਾ। ਜਿਹੜੀ ਮਾੜੀ ਬਿਰਤੀ ਆ, ਮਾੜੇ ਵੱਲ ਨੂੰ ਤੋਰੀ ਰੱਖਦਾ, ਚੰਗੀ ਬਿਰਤੀ ਵਾਲੇ ਨੂੰ ਚੰਗੇ ਪਾਸੇ ਲਾ ਲੈਂਦਾ। ਇਹ ਵੀ ਸਮਝ ਸਕਦੇ ਆਪਾਂ ਗੱਲ ਇੱਥੋਂ। ਮਹਾਰਾਜ ਕਹਿੰਦੇ, ਹੇ ਨਾਨਕ, ਇਹ ਲੇਖ ਵੀ ਰੱਬ ਦੇ ਹੁਕਮ ਵਿੱਚ ਹੀ ਲਿਖਿਆ ਜਾਂਦਾ ਹੈ। ਜਿਹਾ ਵੇਖੇ ਤੇਹਾ ਵੇਖ। ਜੀਵ ਜਿਵੇਂ ਜਿਵੇਂ ਵੇਖਦੇ ਹਨ, ਤਿਵੇਂ ਤਿਹੋ ਜਿਹਾ ਉਹਨਾਂ ਦਾ ਰੂਪ, ਤਿਹੋ ਜਿਹਾ ਉਹਨਾਂ ਦਾ ਸਰੂਪ ਬਣ ਜਾਂਦਾ ਹੈ। ਜੈਸੀ ਸੰਗਤ ਵੈਸੀ ਰੰਗਤ। ਜਿਵੇਂ ਆਪਾਂ ਆਮ ਗੱਲ ਕਹਿ ਦਿੰਦੇ ਹਾਂ ਵੀ ਤਾਂਸ ਵਾਲਿਆਂ 'ਚ ਬਹਿਣ ਲੱਗ ਗਿਆ ਤਾਂ ਤਾਂਸ ਖੇਡਣ ਦੀ ਆਦਤ ਪੈ ਜਾਣੀ ਆ, ਸ਼ਰਾਬੀਆਂ ਦੇ ਵਿੱਚ ਬੈਠਣ ਖੜ੍ਹਨ ਲੱਗ ਗਿਆ ਤਾਂ ਉਹਨਾਂ ਉਹ ਆਦਤ ਬਣ ਜਾਣੀ ਆ। ਵੀ ਜਿਹੋ ਜਿਹਾ ਵੇਖਦਾ ਮਨੁੱਖ, ਉਹੋ ਜਿਹਾ ਹੀ ਹੋ ਜਾਂਦਾ। ਇੱਥੇ ਵੀ ਇਹੀ ਲਿਖਿਆ, ਜਿਹਾ ਵੇਖੇ ਤੇਹਾ ਵੇਖ। ਜੀਵ ਜਿਵੇਂ ਜਿਵੇਂ ਵੇਖਦੇ ਹਨ, ਤਿਹੋ ਜਿਹਾ ਉਹਨਾਂ ਦਾ ਸਰੂਪ ਬਣ ਜਾਂਦਾ ਹੈ। ਭਾਵ ਜਿਸ ਜਿਸ ਨੀਅਤ ਨਾਲ ਦੂਜੇ ਮਨੁੱਖਾਂ ਨਾਲ ਵਰਤਦੇ ਹਨ, ਉਸੇ ਤਰ੍ਹਾਂ ਦੇ ਅੰਦਰ ਸੰਸਕਾਰ ਇਕੱਠੇ ਹੋ ਕੇ ਉਹੋ ਜਿਹਾ ਉਹਨਾਂ ਦਾ ਆਪਣਾ ਵੱਖਰਾ ਮਾਨਸਿਕ ਸਰੂਪ ਬਣ ਜਾਂਦਾ ਹੈ।
ਉਹੋ ਜਿਹੀ ਉਹਨਾਂ ਦੀ ਵੱਖਰੀ ਹਸਤੀ ਬਣ ਜਾਂਦੀ ਹੈ, ਉਹੋ ਜਿਹੀ ਉਹਨਾਂ ਦੀ ਹਉ ਬਣ ਜਾਂਦੀ ਹੈ। ਹਰੇਕ ਜੀਵ ਦੀ ਇਹ ਵੱਖੋ ਵੱਖਰੀ ਹਸਤੀ, ਵੱਖੋ ਵੱਖਰੀ ਹਉ ਰੱਬ ਦੇ ਹੁਕਮ ਦੇ ਅਨੁਸਾਰ ਹੀ ਬਣਦੀ ਹੈ। ਰੱਬ ਦਾ ਇੱਕ ਅਜਿਹਾ ਨਿਯਮ ਬੱਝਾ ਹੋਇਆ ਹੈ ਕਿ ਹਰੇਕ ਮਨੁੱਖ ਦੇ ਆਪਣੇ ਕੀਤੇ ਕਰਮਾਂ ਦੇ ਸੰਸਕਾਰ ਅਨੁਸਾਰ ਉਸ ਦੇ ਆਲੇ ਦੁਆਲੇ ਆਪਣੇ ਹੀ ਇਹਨਾਂ ਸੰਸਕਾਰਾਂ ਦਾ ਜਾਲ ਤਣਿਆ ਜਾ ਕੇ ਉਸ ਰੱਬੀ ਨਿਯਮ ਅਨੁਸਾਰ ਮਨੁੱਖ ਦੀ ਆਪਣੀ ਇੱਕ ਵੱਖਰੀ ਸੁਆਰਥੀ ਹਸਤੀ ਬਣ ਜਾਂਦੀ ਹੈ। ਫਿਰ ਉਹ ਮਨੁੱਖ ਸੁਆਰਥੀ ਹੋ ਜਾਂਦਾ, ਬਸ ਮੇਰਾ ਹੀ ਸਬਰ ਜੇ, ਮੇਰਾ ਹੀ ਸਬਰ ਜੇ, ਦੂਜਿਆਂ ਦਾ ਵਿਗੜਦਾ ਵਿਗੜ ਜੇ। ਇਹੀ ਗੱਲਾਂ ਚੱਲ ਰਹੀਆਂ ਨੇ ਛੋਟੇ ਪੱਧਰ ਤੋਂ ਲਾ ਕੇ ਵੱਡੇ ਪੱਧਰ ਤੱਕ। ਜਿਵੇਂ ਆਪਾਂ ਪਾਣੀਆਂ ਦੀ ਗੱਲ ਕਰੀਏ ਵੀ ਸਾਜ਼ਿਸ਼ ਦੇ ਨਾਲ ਪਾਣੀ ਛੱਡਿਆ ਜਾ ਰਿਹਾ। ਇਹ ਬਸ ਇੱਕ ਆਪਣੀ ਵੱਖਰੀ ਸੁਆਰਥੀ ਹਸਤੀ ਬਣਾਈ ਬੈਠਾ ਮਨੁੱਖ ਵੀ ਮੇਰਾ ਸਬਰੇ ਉਹਦਾ ਵਿਗੜੇ। ਮਹੱਲਾ ਦੂਜਾ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ। ਮਹਾਰਾਜ ਕਹਿੰਦੇ ਹਉਮੈ ਦਾ ਸੁਭਾਅ ਇਹੀ ਹੈ, ਭਾਵ ਜੋ ਰੱਬ ਨਾਲੋਂ ਵੱਖਰੀ ਅਪਣੱਤ ਬਣੀ ਰਹੇ ਤਾਂ ਉਸ ਦਾ ਸਿੱਟਾ ਇਹੀ ਨਿਕਲਦਾ ਹੈ ਕਿ ਜੀਵ ਉਹੀ ਕੰਮ ਕਰਦੇ ਹਨ ਜਿਨ੍ਹਾਂ ਨਾਲ ਇਹ ਵੱਖਰੀ ਹੋਂਦ ਟਿਕੀ ਰਹੇ। ਉਹੀ ਕੰਮ ਕਰਦਾ ਜੀਵ ਵੀ ਬਸ ਮੇਰੀ ਪਹਿਚਾਣ ਬਣੀ ਰਹੇ। ਹਉਮੈ ਦੇਈ ਬੰਧਨ ਫਿਰ ਫਿਰ ਜੂਨੀ ਪਾਹੀ। ਮਹਾਰਾਜ ਕਹਿੰਦੇ ਇਸ ਵੱਖਰੀ ਹੋਂਦ ਦੇ ਬੰਧਨ ਵੀ ਇਹੀ ਹਨ, ਭਾਵ ਵੱਖਰੀ ਹੋਂਦ ਦੇ ਆਸਰੇ ਕੀਤੇ ਹੋਏ ਕੰਮਾਂ ਦੇ ਸੰਸਕਾਰ ਰੂਪ ਜੰਜੀਰ ਵੀ ਇਹੀ ਹਨ। ਇਹੀ ਜੰਜੀਰਾਂ ਬਣਦੇ ਨੇ, ਫਿਰ ਸਜ਼ਾਵਾਂ ਮਿਲਦੀਆਂ ਨੇ। ਇੱਕ ਕਾਨੂੰਨੀ ਸਜ਼ਾਵਾਂ ਮਿਲਦੀਆਂ ਨੇ, ਇੱਕ ਦਰਗਾਹੀ ਸਜ਼ਾ ਵੀ ਮਿਲ ਜਾਂਦੀ ਆ। ਮਨੁੱਖ ਨੂੰ ਕੋਈ ਬਿਮਾਰੀ ਠਮਾਰੀ ਚਿੰਬੜ ਜਾਂਦੀ ਆ, ਮੰਜੇ।